ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ। ਤੇ ਅੱਜ ਦੀ ਵੀਡੀਓ ਵੀ ਪਿੰਡ ਸ਼ੇਰੋਂ ਦੇ ਵਿੱਚ ਹੈ। ਤਾਂ ਵੀਰ ਕੋਲੇ ਝੋਟੀ, ਅਫਸਰ ਝੋਟੀ ਤਾਂ ਵਧੀਆ ਚੰਗੀ ਹੈ। ਤਾਂ ਬਾਕੀ ਬਾਈ ਦੇ ਨਾਲ ਆਪਾਂ ਜਿਹੜੀ ਡਿਟੇਲ ਹੈ, ਮਾਂ ਦੀ ਡਿਟੇਲ, ਪਿਓ ਦੀ ਡਿਟੇਲ, ਉਹ ਸਾਰੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਨਾਲ ਵੀ ਤੁਹਾਨੂੰ ਮਿਲਾਉਣੇ ਆ ਤੇ ਨਾਲੇ ਆਪਾਂ ਜਿਹੜੀ ਝੋਟੀ ਦਿਖਾਉਣੀ ਆ ਬਾਈ ਨੂੰ, ਉਹ ਵੀ ਆਪਾਂ ਇਹਦੇ ਕੋਲੇ ਦੇਖਦੇ ਆ। ਕੀ ਹਾਲ ਆ ਬਾਈ, ਕਾਇਮ ਹੈ?
ਹਾਂ ਜੀ ਹਾਂ, ਵਧੀਆ ਜੀ।
ਤੇ ਆਪਣੇ ਕੋਲੇ ਜਿਹੜੀ ਅੱਜ ਝੋਟੀ ਦਿਖਾਉਣ ਲੱਗੇ, ਕਿਹੜੇ ਸੀਮਨ ਦੀ ਹੈ?
ਇਹ ਬਈ ਅਭਿਮਨਿਊ ਦੀ ਹੈ।
ਅਭਿਮਨੂ ਦੀ ਹੈ ਬਾਈ।
ਹਾਂਜੀ।
ਤੇ ਇਹ ਵੀ ਐਸ ਆ ਇਹ ਸੌਰੀ ਏ ਬੀ ਸੀ ਵਾਲਿਆਂ ਦੀ।
ਹਾਂਜੀ।
ਠੀਕ ਹੈ। ਤੇ ਇਹ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ ਪੌਣੇ ਤਿੰਨ ਸਾਲ ਦੀ ਹੋ ਗਈ ਜੀ।
ਪੌਣੇ ਤਿੰਨ ਸਾਲ ਦੀ ਹੋ ਗਈ ਵੀਰੇ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਸੀ ਇਹਦਾ?
ਇਹਦੀ ਮਾਂ ਦਾ ਬਈ ਇੱਕੀ ਕਿਲੋ ਦੀ ਪਿੰਡ ਚੋਂ ਲੈਤੀ ਤੀ ਇਹਦੀ ਕੱਟੀ।
ਅੱਛਾ, ਇੱਥੋਂ ਪਿੰਡ ਦੇ ਵਿੱਚ।
ਹਾਂ।
ਅੱਛਾ, ਵੀ ਦੁੱਧ ਤੁਹਾਡੇ ਉਹਦੀ ਮਾਂ ਨੇ ਸਾਹਮਣੇ ਦਿੱਤਾ ਵਾ ਦੁੱਧ ਤੁਹਾਡੇ?
ਹਾਂ, ਮੇਰੇ ਸਾਹਮਣੇ ਪਿੰਡ 'ਚ ਹੀ ਹੁਣ ਵੀ।
ਅੱਛਾ, ਪਿੰਡ ਦੇ ਵਿੱਚ ਹੀ ਆ। ਆਓ ਫਿਰ ਪਿੰਡ ਦੇ ਵਿੱਚ ਤਾਂ ਬੰਦਾ ਦੇਖ ਕੇ ਚੀਜ਼ ਲੈਂਦਾ।
ਹਾਂ।
ਠੀਕ ਹੈ। ਤੇ ਬਾਕੀ ਤੇ ਫਿਰ ਹੁਣ ਵਿਚਾਰੇ ਦੇਣ ਦੀ ਬਣਾਈ ਹੈ।
ਹਾਂਜੀ।
ਠੀਕ ਹੈ ਵੀਰੇ। ਤੇ ਖੋਲ ਕੇ ਵੀ ਦਿਖਾਈਏ ਆਪਾਂ ਹਨਾ।
ਹਾਂਜੀ।
ਤਾਂ ਲਓ ਵੀ ਮਿੱਤਰੋ, ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਆ, ਤਾਂ ਕੱਦ ਕੁੱਦ ਬਹੁਤ ਹੈ, ਅਫਸਰ ਝੋਟੀ ਹੈ। ਤੇ ਬਾਈ ਇਹਦੇ ਟੀਕੇ ਟੂਕੇ ਦਾ ਕੀ ਅਪਡੇਟ ਹੈ?
ਹੁਣ ਹੀਟ ਚ ਆਈ ਹੈ ਜੀ ਇਹ ਕੱਲ।
ਕੱਲ ਹੀਟ ਚ ਆਈ ਸੀ।
ਹਾਂ।
ਤੇ ਟੀਕਾ ਭਰਾਇਆ ਕਿ ਭਰਾਇਆ ਨਹੀਂ?
ਨਾ, ਭਰਾਉਣਾ ਜੀ ਅੱਜ ਸ਼ਾਮ।
ਅੱਛਾ, ਅੱਜ ਸ਼ਾਮ ਤੱਕ ਟੀਕਾ ਭਰਾਉਣਾ ਗਾ ਇਹਦਾ।
ਹਾਂਜੀ, ਹੀਟ ਲੰਬੀ ਥੋੜੀ, ਹੀਟ ਲੰਬੀ ਰੱਖਦੀ ਹੈ ਜੀ।
ਅੱਛਾ, ਹੀਟ ਲੰਮੀ ਰੱਖਦੀ ਆ।
ਹਾਂਜੀ।
ਲਓ ਵੀ ਮਿੱਤਰੋ, ਸੋਹਣੀ ਹੈ ਝੋਟੀ, ਥੋੜਾ ਜਿਹਾ ਵਜਨ ਘੱਟ ਹੈ ਤੇ ਕੱਦ ਕੁੱਦ ਬਹੁਤ ਜ਼ਿਆਦੇ ਹੈ। ਤੇ ਬਾਈ ਨੇ ਉਮਰ ਵੀ ਦੱਸੀ ਸਾਨੂੰ, ਪਿੰਡ ਹੀ ਇਹਦੀ ਮਾਂ ਖੜੀ ਹੈ। ਤਾਂ ਏ ਬੀ ਸੀ ਵਾਲਿਆਂ ਦੇ ਟੀਕੇ ਦੀ ਹੈ ਇਹ, ਹਮਨੂ ਦੀ।
ਪਿੰਡੋਂ ਆ ਕੇ ਬਈ ਬੰਦਾ ਇਹਦੀ ਮਾਂ ਦੇਖ ਸਕਦਾ ਹੈ, ਦੁੱਧ ਦਾ ਰਿਕਾਰਡ ਆਪਾਂ ਦੇ ਸਕਦੇ ਹਾਂ ਇਹਦੀ ਮਾਂ ਦਾ।
ਓਕੇ, ਜਾਣੀ ਕਿ ਵੀ ਇਹਦੀ ਮਾਂ ਦਾ ਆਪਾਂ ਦੁੱਧ ਦਾ ਰਿਕਾਰਡ ਦੇ ਸਕਦੇ ਹਾਂ।
ਹਾਂਜੀ, ਆਪਣੇ ਘਰ ਦੇ ਕੋਲ ਹੀ ਆ।
ਉਹ ਵੀ ਕੱਲੀ ਘਰ ਦੇ ਕੋਲ ਹੀ ਆ। ਉਹ ਵੀ ਕਈ ਵਾਰੀ ਅਗਲਾ ਕਹਿੰਦਾ ਯਾਰ ਬਾਈ ਨੇ ਝੋਟੀ ਦੀ ਉਹੀ ਗੱਲ ਜੀ ਛੱਡਤੀ।
ਨਾ ਨਾ, ਗੱਲ ਛੱਡੀ ਨਹੀਂ, ਆਪਾਂ ਰਿਕਾਰਡ ਕਰਾ ਕੇ ਦੇਵਾਂਗੇ ਜਮਾਂ ਜੀ, ਬੰਦਿਆਂ ਨੂੰ ਕਹਿ ਕੇ ਨਾ ਵੀ ਹਾਂ ਵੀ ਮੰਨੀ ਹੁੰਦੀ ਹੈ।
ਓਕੇ ਓਕੇ, ਜਮਾ ਤਸੱਲੀ ਕਰਵਾ ਕੇ ਦੇਵਾਂਗੇ, ਕੋਈ ਨਾ ਡਰਨ ਨਾ ਜਾਵੇ।
ਹਾਂਜੀ ਹਾਂ।
ਬੰਨ ਲਓ ਮਾੜੀ ਜਿਹੀ, ਦਿਖਾ ਦਿੰਦੇ ਆਪਾਂ। ਇਹ ਥੋੜਾ ਜਗਦੀ ਹੈ। ਲਓ ਵੀ ਮਿੱਤਰੋ, ਸਿੰਗਾਂ ਸੁੰਗਾਂ ਦੀ ਵੀ ਦੇਖੋ ਸੋਹਣੀ ਆ। ਤਾਂ ਸਿੰਗ ਬਹੁਤ ਕੁੰਡੇ ਆ ਤੇ ਬਾਈ ਨੇ ਥੋੜੇ ਤਾਹਾਂ ਤੋਂ ਸਿਰ ਦੇ ਨਾਲ ਲੱਗਣ ਕਰਕੇ ਥੋੜੇ ਥੋੜੇ ਤਾਹਾਂ ਤੋਂ ਕੱਟੇ ਵੇ ਆ। ਤੇ ਗਾਹਾਂ ਨੂੰ ਸਿੰਗ ਜਦੋਂ ਕਿਤੇ ਬਣਾਉਣੇ ਆ, ਉਸ ਹਿਸਾਬ ਨਾਲ ਬਣ ਜਾਂਦੇ ਆ। ਤੇ ਪੁੜਾ ਪੁੜਾ ਵੀ ਤੁਸੀਂ ਦੇਖ ਸਕਦੇ ਆ, ਪਿੱਠ ਪੁੜਾ। ਤਾਂ ਝੋਟੀ ਖੜੀ ਦੇਖੋ। ਤੇ ਅੱਜ ਫਿਰ ਟੀਕਾ ਕਿਹੜਾ ਭਰਾਉਣ ਦੇ ਇਰਾਦੇ ਆ?
ਠੀਕ ਹੈ ਜੀ, ਸਮਰਾਟ ਮਕੇਰੀਆਂ ਦਾ ਮੰਗਾਇਆ ਜੀ ਬੰਦੇ ਨੂੰ ਕਹਿ ਕੇ, ਨਹੀਂ ਤਾਂ ਅੱਜ ਸਵੇਰੇ ਲਵਾਉਣੇ, ਉਹ ਕਹਿੰਦਾ ਸ਼ਾਮ ਤੱਕ ਆ ਜਾਊਗਾ।
ਓਕੇ, ਠੀਕ ਹੈ। ਅੱਛਾ, ਵੀ ਸ਼ਾਮ ਤੱਕ ਆ ਜਾਊ ਕਹਿੰਦਾ।
ਹਾਂਜੀ ਹਾਂ।
ਸਮਰਾਟ ਥੇਮ ਮਕੇਰੀਆਂ।
ਹਾਂਜੀ।
ਨਹੀਂ ਨਹੀਂ, ਬਹੁਤ ਸੋਹਣਾ ਝੋਟਾ ਉਹ ਵੀ ਬਾਈ, ਚੰਗਾ ਨਾਮੀ ਝੋਟਾ ਤੇ ਚੰਗੇ ਜਾਨਵਰ ਨਿਕਲੇ। ਨਹੀਂ, ਇਹ ਵੀ ਗੱਲ ਵਧੀਆ ਦੇਖੋ, ਭਾਵੇਂ ਦੀ ਆਪਾਂ ਗਾਹਾਂ ਕਿਸੇ ਨੂੰ ਦੇਣੀ ਹੈ, ਪਰ ਚੀਜ਼ ਤਾਂ ਆਪਾਂ ਚੰਗੀ ਦਈਏ ਨਾ, ਗਾਹਾਂ ਚੰਗਾ ਹੀ ਬੱਚਾ ਪੈਦਾ ਕਰੇ ਹਨਾ।
ਹਾਂਜੀ ਹਾਂ, ਆਪਾਂ ਚੀਜ਼ ਹੀ ਦੇਣੀ, ਅਗਲਾ ਯਾਦ ਕਰੇ ਨਾ ਅੱਗੇ ਪਿੱਛੇ ਨੂੰ।
ਹਾਂ, ਅਗਲਾ ਰੂਹ ਖੁਸ਼ ਹੋ ਗਿਆ, ਅਗਲਾ ਕਹਿੰਦਾ ਯਾਰ ਸੇਰੋਂ ਵਾਲੇ ਮੁੰਡੇ ਤੋਂ ਲਿਆਂਦੀ ਝੋਟੀ ਆ, ਸਾਡੇ ਘਰੇ ਖੜੀ ਆ ਹਨਾ।
ਹਾਂਜੀ ਹਾਂ।
ਤਾਂ ਬਾਕੀ ਬਾਈ ਨੇ ਦੱਸ ਹੀ ਦਿੱਤਾ ਵੀ ਮੱਝ ਦੇਖਣੀ ਆ ਤੁਹਾਨੂੰ, ਪ੍ਰੋਪਰ ਰਿਕਾਰਡ ਸਾਰਾ ਕੁਝ ਤਸੱਲੀ ਕਰਵਾ ਕੇ ਆਪਾਂ ਦੇਣੀ ਹੈ।
ਆਪਣੇ ਦੋ ਘਰ ਛੱਡ ਕੇ ਜੀ ਮੱਝ।
ਤੇ ਨੰਬਰ ਬੋਲੀ ਬਾਈ।
ਮੇਰਾ ਉਨਾਨਵੇਂ ਛੇ ਸੌ ਛਿਆਸੀ ਜੀ, ਤਿਰਾਸੀ ਨੌ ਸੌ ਚੁਰਾਨਵੇਂ, ਨੌ ਸੌ ਚੁਰਾਨਵੇਂ ਜੀ, ਉਨਾਨਵੇਂ ਛੇ ਸੌ ਛਿਆਸੀ ਤਿਰਾਸੀ ਨੌ ਸੌ ਚੁਰਾਨਵੇਂ।
ਉਨਾਨਵੇਂ ਛੇ ਸੌ ਛਿਆਸੀ ਤਿਰਾਸੀ ਨੌ ਸੌ ਚੁਰਾਨਵੇਂ। ਇੱਕ ਵਾਰੀ ਹੋਰ ਬੋਲ ਦੇ। ਹਾਂਜੀ, ਓਕੇ ਵੀਰੇ। ਤੇ ਬਾਕੀ ਇਹ ਫਿਰ ਘਰ ਦੀਆਂ ਕੱਟੀਆਂ?
ਹਾਂਜੀ, ਆਹ ਪਿਛਲੇ ਸੂਏ ਦੀ ਉਹ ਮੱਝ ਦੀ ਹੈ ਜੀ ਮੇਰੇ ਦੀ।
ਓਕੇ, ਇਹ ਕਿਹੜੇ ਦੀ ਹੈ?
ਹਾਂਜੀ ਹਾਂ, ਇਹ ਮੈਂ ਲਿਆਂਦੀ ਸੀ ਮੱਝ, ਉਹਦੇ ਪਿੱਛੇ ਆਈ ਤੀ ਜੀ ਇਹ।
ਅੱਛਾ, ਪਿੱਛੇ ਆਈ, ਠੀਕ ਹੈ।
ਹਾਂਜੀ ਹਾਂ,
ਇਹ ਵੀ ਚੰਗੀ ਆ। ਅੱਛਾ, ਪਤਾ ਨਹੀਂ ਇਹਦੇ ਪਿਓ ਦਾ।
ਨਾ ਇਹਦੇ ਪਿਓ ਦਾ ਨਹੀਂ ਪਤਾ ਜੀ ਆਪਾਂ, ਉਹਨਾਂ ਨੇ ਕਹੇ ਵੀ ਸੀਮਨ ਲੱਗਿਆ ਹੋਇਆ ਵਧੀਆ ਚੰਗਾ।
ਓਕੇ, ਵੀ ਸੀਮਨ ਚੰਗਾ ਲੱਗਿਆ।
ਇਹਦੀ ਮਾਂ ਨੇ ਮੈਂ ਆਪਦੇ ਘਰੇ ਕੱਢਿਆ, ਉੱਨੀ ਕਿੱਲੋ ਦੁੱਧ ਹੈ ਜੀ ਇਹਦੀ ਮਾਂ ਦਾ।
ਓਕੇ, ਆਹ ਖੜੀ ਹੈ ਦੀ ਮਾਂ ਆਪਣੇ ਕੋਲ ਹੀ ਆ।
ਆਹ ਜੀ ਇਹਦੀ ਮਾਂ, ਇਹਦਾ ਮੈਂ ਉੱਨੀ ਲੀਟਰ ਚੋਆ ਜੀ।
ਓਕੇ, ਤੇ ਹੁਣ ਡਰਾਈ?
ਹਾਂਜੀ, ਅੱਠਵਾਂ ਮਹੀਨਾ ਚੱਲ ਰਿਹਾ ਜੀ ਹੁਣ ਇਹਨੂੰ।
ਹੁਣ ਅੱਠਵਾਂ ਮਹੀਨਾ ਚੱਲ ਰਿਹਾ।
ਹਾਂਜੀ,
ਠੀਕ ਹੈ। ਨਹੀਂ ਸੋਹਣੀ ਹੈ, ਸੋਹਣੀ ਹੈ, ਤੇਰੀ ਸਮਾਈ ਵੀ ਸੋਹਣੀ ਹੈ। ਤਾਂ ਦੇਖ ਸਕਦੇ ਆ ਬਾਈ। ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ ਜਿਹੜੀ ਇਸ ਕੰਮ ਵੱਲ ਆ ਰਹੀ ਹੈ। ਤੇ ਗਾਹਾਂ ਕੀ ਰੁਝਾਨ ਵਧਾਉਣ ਵਾਸਤੇ?
ਗਾਹਾਂ ਜੀ ਆਪਾਂ ਫਾਰਮ ਸਟਾਰਟ ਕਰਨਾ ਜੀ, ਖੇਤ ਚੱਲ ਰਿਹਾ ਜੀ ਕੰਮ, ਚਾਰ ਪੰਜ ਦਿਨ ਹੋ ਗਏ।
ਓਕੇ, ਅੱਛਾ ਅੱਛਾ, ਖੇਤ ਚਲਾਤਾ ਕੰਮ।
ਹਾਂਜੀ ਹਾਂ, ਫਾਰਮ ਦਾ ਕੰਮ ਚਲਾ ਰਿਹਾ।
ਚਲੋ ਬਹੁਤ ਬਹੁਤ ਵਧਾਈਆਂ ਬਾਈ ਤੈਨੂੰ।
ਹਾਂ, ਤੁਹਾਨੂੰ ਦੇਖ ਕੇ ਚਲਾਇਆ ਜੀ ਆਪਾਂ।
ਧੰਨਵਾਦ, ਧੰਨਵਾਦ। ਹਨਾ, ਸਾਨੂੰ ਵੀ ਐਂ ਲੱਗਦਾ ਵੀ ਜੇ ਵੀਡੀਓ ਵੀ ਪਾਈਏ ਤਾਂ ਤੁਹਾਨੂੰ ਅੱਗੇ ਵਧਣ ਦਾ ਵੀ ਮੌਕਾ ਮਿਲੇ, ਕਿਉਂਕਿ ਇੱਕ ਦੂਜੇ ਨੂੰ ਆਪਾਂ ਦੇਖ ਕੇ ਅੱਗੇ ਵਧਾਂਗੇ ਵੀ ਜੇ ਉਹ ਭਰਾ ਕਰ ਸਕਦਾ ਮੈਂ ਕਿਉਂ ਨਹੀਂ ਕਰ ਸਕਦਾ ਨਾ, ਜੇ ਮੈਂ ਫਾਰਮ ਪਾ ਸਕਦਾ ਤੂੰ ਕਿਉਂ ਨਹੀਂ ਪਾ ਸਕਦਾ।
ਹਾਂਜੀ ਹਾਂ, ਹਾਂਜੀ ਹਾਂ ਹਾਂ, ਹਾਂਜੀ
ਤੁਸੀਂ ਵੀ ਮੇਰੇ ਨੂੰ ਜੇ ਤੁਸੀਂ ਸੋਚ ਲਿਆ ਉਦੋਂ ਵੀ ਵੱਡਾ ਫਾਰਮ ਪਾਵੋਗੇ, ਠੀਕ ਹੈ, ਕਿਉਂਕਿ ਇੱਕ ਬੰਦੇ ਦੇ ਵਿੱਚ ਹਿੰਮਤ ਤੇ ਮਿਹਨਤ ਇਹ ਦੋ ਚੀਜ਼ਾਂ ਜ਼ਰੂਰੀ ਹੈ।
ਹਾਂਜੀ।
ਜਿੱਦੇ ਤੁਹਾਡੇ 'ਚ ਹਿੰਮਤ ਤੇ ਮਿਹਨਤ ਹੋਈ ਤਾਂ ਜਿਹੜੀ ਆ ਬਰੀਡ ਬਰੂਡ ਹੈ, ਜਿਵੇਂ ਆਪਾਂ ਬੰਦਾ ਕਹਿੰਦਾ ਬਰੀਡ ਵਾਲੀ ਚੰਗਾ ਬਰੀਡਾਂ ਬਰੂਡਾਂ ਦਾ ਬੰਦਾ ਜਦੋਂ ਹਿੰਮਤ ਹੋਵੇ ਨਾ ਥੋੜੇ ਸਮੇਂ 'ਚ ਹੀ ਬਣ ਜਾਂਦੀ ਹੈ।
ਬਈ ਆਪਣਾ ਪੰਜਾਬ ਤੁਹਾਨੂੰ ਦੇਖ ਕੇ ਜ਼ਿਆਦਾ ਦੇਖ ਰਿਹਾ ਨਾ, ਤੁਹਾਨੂੰ ਦੇਖ ਕੇ ਦੁਨੀਆ ਦਾ ਰੁਝਾਨ ਬਣ ਰਿਹਾ ਇਹ ਕੰਮ ਜ਼ਿਆਦਾ।
ਬਿਲਕੁਲ ਜੀ, ਬਿਲਕੁਲ
ਹਿੰਮਤ ਵਾਲੇ ਬੰਦੇ ਕਣੀ ਦੇਖ ਕੇ ਫੇਰ ਹੀ ਹਿੰਮਤ ਆਉਂਦੀ ਆ।
ਸਹੀ ਹੈ ਵੀਰੇ। ਤੇ ਬਾਕੀ ਤੁਸੀਂ ਬਹੁਤ ਮੁਹੱਬਤ ਦਿੰਦੇ ਇੱਧਰ ਸਾਰੇ ਸੇਰੋਂ ਵਾਲੇ।
ਹਾਂਜੀ
ਤੇ ਆਹ ਪਿੰਡ ਤਾਂ ਮੈਂ ਦੇਖ ਲਿਆ, ਮੈਂ ਕਦੇ ਪਹਿਲਾਂ ਜਦੋਂ ਮੈਂ ਕੰਮ ਨਾਲੇ ਕਿੰਨਾ ਟਾਈਮ ਸਟਾਰਟ ਕੀਤਾ ਸੀ, ਪਰ ਆਹ ਪਿੰਡ ਮੈਂ ਜਾਣਦਾ ਨਹੀਂ ਸੀ।
ਹਾਂਜੀ ਹਾਂ ਹਾਂ,
ਤੇ ਜਦੋਂ ਮੱਗੇ ਕੋਲੇ ਪੈਰ ਧਰ ਲਿਆ ਤੇ ਇੱਧਰਲੀ ਸਾਈਡ ਤੇ ਤੇ ਤੁਹਾਡੀ ਇੰਨੀ ਕੁ ਮੁਹੱਬਤ ਕਮੈਂਟਾਂ ਤੋਂ ਲਾ ਕੇ ਵੀ ਬਾਈ ਆਹ ਜ਼ਿਲ੍ਹੇ ਚੋਂ ਇੱਥੋਂ ਆ ਸੇਰੋਂ ਕਨੀ ਆਹ, ਹੁਣ ਸਾਰੇ ਪਿੰਡ ਹੀ ਮੂੰਹ ਜ਼ਬਾਨੀ ਯਾਦ ਆ ਸਾਰੇ ਹੁਣ।
ਹਾਂਜੀ ਹਾਂ।
ਹਾਂਜੀ, ਤੇ ਠੀਕ ਆ ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ।